ਦੋਸਤੋ, ਬੀਤੇ ਕੱਲ੍ਹ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਚੋਰੀ ਦੇ ਮਾਮਲੇ 'ਚ ਚੋਰਾਂ ਵਿਰੁੱਧ ਕਾਰਵਾਈ ਕਰਨ ਨੂੰ ਲੈ ਕੇ ਪਟਿਆਲਾ ਜ਼ਿਲ੍ਹੇ ਦੀ ਨਾਭਾ ਸਬ ਡਿਵੀਜ਼ਨ ਦੇ DSP ਦਫ਼ਤਰ ਦੀ ਘੇਰਾਬੰਦੀ ਕੀਤੀ ਗਈ ਸੀ। ਉੱਥੇ ਮਹਿਲਾ DSP ਤੇ ਕਿਸਾਨ ਜਥੇਬੰਦੀਆਂ ਦੇ ਵਿਚਾਲੇ ਤਕਰਾਰਬਾਜ਼ੀ ਹੋ ਜਾਂਦੀ ਹੈ ਤੇ ਉੱਥੇ ਮਾਹੌਲ ਕਾਫੀ ਗਰਮਾ ਜਾਂਦਾ ਹੈ। ਇਸੇ ਹੀ ਸਾਰੀ ਵਾਰਤਾ ਨੂੰ ਲੈ ਕੇ ਅੰਮ੍ਰਿਤਸਰ ਤੋਂ ਸਤਿੰਦਰ ਸਿੰਘ ਗਿੱਲ ਹੌਲਦਾਰ ਨੇ Insaf Time Tv ਦੇ ਨਾਲ ਇੱਕ ਵੀਡੀਓ ਸਾਂਝੀ ਕਰਦਿਆਂ ਉਹਨਾਂ ਨੇ ਕਿਹਾ ਕਿ ਮਹਿਲਾ ਅਫਸਰ ਦੇ ਨਾਲ ਅਜਿਹੀ ਘਿਨਾਉਣੀ ਹਰਕਤ ਕਰਨੀ ਕਿਸਾਨ ਜਥੇਬੰਦੀਆਂ ਵਾਸਤੇ ਸ਼ਰਮਨਾਕ ਗੱਲ ਹੈ। ਆਓ ਤੁਸੀਂ ਵੀ ਦੇਖੋ ਪੂਰੀ ਵੀਡੀਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਵਿਚਾਰ ਵੀ ਕਮੈਂਟ ਜ਼ਰੂਰ ਕਰਿਓ।
ਧਰਨੇ ਪ੍ਰਦਰਸ਼ਨ ਕਰਨਾ ਸਾਡਾ ਬੁਨਿਆਦੀ ਹੱਕ ਹੈ, ਪਰ ਉਹਦੀਆਂ ਕੋਈ ਲਿਮਿਟੇਸ਼ਨ ਹੁੰਦੀਆਂ ਨੇ, ਉਹਦੀਆਂ ਕੋਈ ਸੀਮਾ ਹੁੰਦੀ ਹੈ। ਕੋਈ ਮਤਲਬ ਤੁਸੀਂ ਹੱਦ ਹੀ ਪਰੇ ਕਰਤੀ ਯਾਰ। ਇੱਕ ਪੁਲਿਸ ਅਫਸਰ, ਔਰ ਉਹ ਵੀ ਲੇਡੀ ਪੁਲਿਸ ਆਫੀਸਰ, ਇੱਕ ਮਹਿਲਾ ਪੁਲਿਸ ਆਫੀਸਰ ਦੀ ਵਰਦੀ ਨੂੰ ਹੱਥ ਪਾਉਣਾ, ਉਹਦੇ ਵਾਲਾਂ ਨੂੰ ਹੱਥ ਪਾਉਣਾ, ਕਿੰਨੀ ਸ਼ਰਮਨਾਕ ਗੱਲ ਹੈ। ਬੇਹੱਦ ਤੁਹਾਡੀ ਜਿਹੜੀ ਨਿੰਦਾ ਹੋ ਰਹੀ ਹੈ ਸਾਰੀ ਦੁਨੀਆ ਦੇ ਵਿੱਚ। ਚਿੱਟੀਆਂ ਦਾੜ੍ਹੀਆਂ ਵਾਲੇ, ਤੁਹਾਨੂੰ ਬਿਲਕੁਲ ਸ਼ਰਮ ਨਹੀਂ ਹੈਗੀ ਯਾਰ? ਤੁਹਾਡੇ ਘਰ ਧੀਆਂ ਭੈਣਾਂ ਹੈ ਨਹੀਂ? ਤੁਹਾਡੀਆਂ ਮਾਵਾਂ, ਤੁਹਾਡੀਆਂ ਕੁੜੀਆਂ, ਜੇ ਕੋਈ ਉਹਨਾਂ ਨੂੰ ਗੁੱਤੋਂ ਫੜੇ, ਤੁਹਾਡੇ ਤੇ ਕੀ ਬੀਤੇਗੀ? ਤੁਹਾਨੂੰ ਆਪਣੀ ਭੈਣ ਹੀ ਭੈਣ ਦਿਖਦੀ ਹੈ, ਤੁਹਾਨੂੰ ਆਪਣੀ ਮਾਂ, ਆਪਣੀ ਕੁੜੀ ਆਪਣੀ ਦਿਖਦੀ ਹੈ ਬਸ। ਉਹ ਇੱਕ ਮਹਿਲਾ ਆਫੀਸਰ ਜਿਹੜੇ ਨੇ ਸਾਡੇ DSP ਸਾਹਿਬ, ਤੁਸੀਂ ਉਹਨਾਂ ਦੀ ਇੱਜ਼ਤ ਨੂੰ ਹੱਥ ਪਾਇਆ ਹੈ। ਇਹ ਬਹੁਤ ਸ਼ਰਮਨਾਕ ਗੱਲ ਹੈ। ਔਰ ਉਸ ਤੋਂ ਵੀ ਸ਼ਰਮਨਾਕ ਗੱਲ ਇਹ ਹੈ ਕਿ ਕੋਈ ਵੀ ਇਨਫਲੂਐਂਸਰ, ਕੋਈ ਵੀ ਸੋਸ਼ਲ ਮੀਡੀਆ ਤੇ ਬੋਲਣ ਵਾਲਾ, ਸਾਡੇ ਪੰਜਾਬ ਪੁਲਿਸ ਵਾਲੇ ਜਿਹੜੇ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਜਾਗਰੂਕ ਕਰਦੇ ਫਿਰਦੇ ਆ, ਉਹਨਾਂ ਨੂੰ ਟ੍ਰੈਫਿਕ ਰੂਲ ਦੱਸਦੇ ਫਿਰਦੇ ਆ, ਉਹਨਾਂ ਨੂੰ ਕਈ ਕੁਝ ਹੋਰ ਜਾਣਕਾਰੀਆਂ ਦਿੰਦੇ ਫਿਰਦੇ ਆ, ਐਦਾਂ ਬਚੋ ਜੀ, ਐਦਾਂ ਬਚੋ, ਇੱਥੇ ਤੁਹਾਡੀ ਪੁਲਿਸ, ਪੰਜਾਬ ਪੁਲਿਸ ਮਦਦ ਕਰੇਗੀ। ਉਹਨਾਂ ਨੇ ਵੀ ਦੋ ਸ਼ਬਦ ਨਹੀਂ ਬੋਲੇ। ਲੋਕਾਂ ਨੂੰ ਵਰਦੀ ਦਾ ਮਤਲਬ ਹੀ ਨਹੀਂ ਪਤਾ। ਇਹਨਾਂ ਅਨਪੜ੍ਹ ਲੋਕਾਂ ਨੂੰ ਵਰਦੀ ਦਾ ਮਤਲਬ ਹੀ ਨਹੀਂ ਪਤਾ ਕਿ ਇਹ ਵਰਦੀ ਦੀ ਇੱਜ਼ਤ ਕੀ ਹੈ, ਕਿੰਨੀ ਇੱਜ਼ਤ ਹੈ ਇਸ ਵਰਦੀ ਦੀ। ਔਰ ਉਹ ਲੋਕ ਜਿਹੜੇ ਨੇ, ਉਹਨਾਂ ਨੂੰ ਆਪਣੀਆਂ ਧੀਆਂ ਭੈਣਾਂ ਦੀ ਇੱਜ਼ਤ ਦਾ ਨਹੀਂ ਪਤਾ। ਇਹ ਘਰਾਂ ਦੇ ਵਿੱਚ ਵੀ ਮੈਨੂੰ ਲੱਗਦਾ ਆਪਣੀਆਂ ਕੁੜੀਆਂ ਨੂੰ ਗੁੱਤੋਂ ਫੜ ਫੜ ਧੂੰਦੇ ਹੋਣਗੇ, ਇਹ ਜਿਹੜੇ ਇਦਾਂ ਕਰਦੇ ਆ। ਧਰਨਾ ਪ੍ਰਦਰਸ਼ਨ ਕਰਨ ਵਾਲੇ ਸਾਰੇ ਲੋਕ ਗਲਤ ਨਹੀਂ ਹੁੰਦੇ, ਔਰ ਮੈਂ ਇੱਥੇ ਇਹ ਵੀ ਕਹੂੰਗਾ ਕਿ ਸਾਰੀ ਪੁਲਿਸ ਵੀ ਸਹੀ ਨਹੀਂ ਹੈ, ਪਰ ਜਿਹੜੇ ਲੋਕ ਸਹੀ ਨੇ, ਇਹ ਉਹਨਾਂ ਲੋਕਾਂ ਨੂੰ ਹੀ ਬਦਨਾਮ ਕਰਦੇ ਨੇ। ਜਿਹੜੇ ਤੁਹਾਡੇ ਧਰਨਾ ਪ੍ਰਦਰਸ਼ਨ ਦੇ ਵਿੱਚ ਇਦਾਂ ਦੇ ਗਲਤ ਅਨਸਰ ਆਉਂਦੇ ਆ ਨਾ, ਉਹਨਾਂ ਦੇ ਫੜ ਕੇ ਆਪ ਹੀ ਜੁੱਤੀਆਂ ਮਾਰ ਕੇ ਉਹਨਾਂ ਨੂੰ ਬਾਹਰ ਕੱਢਿਆ ਕਰੋ ਕਿ ਸਾਡੇ ਪ੍ਰਦਰਸ਼ਨ ਨੂੰ, ਸਾਡੇ ਸ਼ਾਂਤਮਈ ਜਿਹੜਾ ਧਰਨਾ ਚੱਲ ਰਿਹਾ, ਉਸ ਨੂੰ ਖਰਾਬ ਨਾ ਕੀਤਾ ਜਾਵੇ। ਹਰ ਚੀਜ਼ ਦੀ ਮਰਿਆਦਾ ਹੁੰਦੀ ਹੈ, ਹਰ ਚੀਜ਼ ਦੀ ਸੀਮਾ ਹੁੰਦੀ ਹੈ, ਪਰ ਜਦੋਂ ਕਹਿੰਦੇ ਹੁੰਦੇ ਆ ਨਾ, ਸਿਰ ਤੋਂ ਪਾਣੀ ਲੰਘ ਜੇ, ਫਿਰ ਔਖਾ ਹੋ ਜਾਂਦਾ। ਤੁਸੀਂ ਪੰਜਾਬ ਪੁਲਿਸ ਦੇ ਉੱਪਰ ਹਮਲਾ ਕੀਤਾ ਹੈ। ਮੈਂ ਬੇਨਤੀ ਕਰਨਾ ਚਾਹੂੰਗਾ, ਜਿੰਨੇ ਵੀ ਸਾਡੇ ਸੀਨੀਅਰ ਆਫੀਸਰਸ ਨੇ, ਸਾਰੇ ਲੋਕਾਂ ਨੂੰ ਜਾਗਰੂਕ ਕਰੋ, ਇੱਕ ਇੱਕ ਵੀਡੀਓ ਆਪਣੇ ਵੱਲੋਂ ਪਾਓ, ਪ੍ਰੈਸ ਕਾਨਫਰੰਸ ਬੁਲਾਓ, ਲੋਕਾਂ ਨੂੰ ਜਾਗਰੂਕ ਕਰੋ, ਉਹਨਾਂ ਨੂੰ ਵਰਦੀ ਦਾ ਮਤਲਬ, ਵਰਦੀ ਦਾ ਮਾਇਨਾ ਸਮਝਾਓ ਉਹਨਾਂ ਲੋਕਾਂ ਨੂੰ। ਤੇ ਹੋਰ ਲੋਕ ਜਿਹੜੇ ਸੋਸ਼ਲ ਮੀਡੀਆ ਦੇ ਨਾਲ ਜੁੜੇ ਨੇ, ਸੋਸ਼ਲ ਮੀਡੀਆ ਤੇ ਥੋੜਾ ਬਹੁਤ ਬੋਲਦੇ ਨੇ, ਇਹਨਾਂ ਲੋਕਾਂ ਨੂੰ ਸਮਝਾਓ ਕਿ ਇੱਕ ਧੀ ਦੀ ਇੱਜ਼ਤ, ਇੱਕ ਭੈਣ ਦੀ ਇੱਜ਼ਤ, ਇੱਕ ਮਾਂ ਦੀ ਇੱਜ਼ਤ ਕੀ ਹੁੰਦੀ ਹੈ, ਇੱਕ ਔਰਤ ਦੀ ਇੱਜ਼ਤ ਕੀ ਹੁੰਦੀ ਹੈ। ਬਹੁਤ ਸ਼ਰਮਨਾਕ ਗੱਲ ਹੈ, ਮੈਨੂੰ ਤਾਂ ਬਹੁਤ ਦੁੱਖ ਹੋਇਆ ਯਾਰ। ਸਾਡੀ ਮਾਂ, ਸਾਡੀ ਭੈਣ, ਸਾਡੀ ਧੀ ਬੇਇੱਜ਼ਤ ਹੋ ਰਹੀ ਆ, ਉਹ ਵੀ ਰੋਡ ਦੇ ਉੱਪਰ ਸ਼ਰੇਆਮ, ਤੇ ਲੋਕ ਹੂ ਹਾ ਹੀ ਹੀ ਕਰ ਰਹੇ ਆ। ਕਿੰਨੀ ਸ਼ਰਮਨਾਕ ਗੱਲ ਹੈ। ਸਾਨੂੰ ਚੁੱਲੂ ਭਰ ਪਾਣੀ ਦੇ ਵਿੱਚ ਡੁੱਬ ਕੇ ਮਰ ਜਾਣਾ ਚਾਹੀਦਾ। ਜਿਹੜੇ ਧਰਨਾ ਪ੍ਰਦਰਸ਼ਨ ਕਰਨ ਵਾਲੇ ਲੋਕ ਨੇ, ਪਲੀਜ਼ ਇਦਾਂ ਦੇ ਜਿਹੜੇ ਗਲਤ ਅਨਸਰ ਨੇ, ਇਹਨਾਂ ਨੂੰ ਕੱਢ ਕੇ ਆਪ ਹੀ ਬਾਹਰ ਸੁੱਟ ਦਿਆ ਕਰੋ ਯਾਰ। ਬਹੁਤ ਮਾੜੀ ਗੱਲ ਹੈ ਯਾਰ ਇਹ, ਮੈਂ ਬਹੁਤ ਨਿੰਦਾ ਕਰਦਾ ਇਸ ਦੀ। ਇਹ ਘਟਨਾ ਪੰਜਾਬ ਦੇ ਲਈ, ਸਾਡੇ ਲਈ ਬੇਹੱਦ ਨਿੰਦਣਯੋਗ ਹੈ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਆਪਣੇ ਵੱਲੋਂ ਬੇਨਤੀ ਕਰਨਾ ਚਾਹੁੰਦਾ ਦੋਨੋਂ ਹੱਥ ਜੋੜ ਕੇ ਕਿ ਇਹਨਾਂ ਲੋਕਾਂ ਦੇ ਉੱਪਰ ਜਿਹੜੇ ਉਸ ਐਕਸ਼ਨ ਦੇ ਵਿੱਚ ਸ਼ਾਮਿਲ ਸੀ, ਇਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਜੋ ਇਹਨਾਂ ਲੋਕਾਂ ਨੂੰ ਪਤਾ ਲੱਗ ਸਕੇ ਕਿ ਇੱਕ ਵਰਦੀ ਨੂੰ ਹੱਥ ਕਿੱਦਾਂ ਪਾਈਦਾ ਔਰ ਇੱਕ ਧੀ ਦੀ ਇੱਜ਼ਤ ਨੂੰ ਹੱਥ ਕਿਵੇਂ ਪਾਈਦਾ। ਵੀਡੀਓ ਨੂੰ ਜਰੂਰ ਸ਼ੇਅਰ ਕਰਿਓ, ਪਹੁੰਚਾਓ ਉਹਨਾਂ ਲੋਕਾਂ ਤੱਕ ਜਿਹੜੇ ਲੋਕ ਕਦਰਾਂ ਕੀਮਤਾਂ ਇੱਜ਼ਤਾਂ ਭੁੱਲਦੇ ਜਾ ਰਹੇ ਨੇ। ਸਾਡਾ ਹੱਕ ਹੈ ਧਰਨੇ ਲਾਉਣੇ, ਪ੍ਰਦਰਸ਼ਨ ਕਰਨੇ, ਸਾਡਾ ਹੱਕ ਹੈ, ਪਰ ਉਹਦੀ ਸੀਮਾ ਹੁੰਦੀ ਹੈ। ਜਦੋਂ ਅਸੀਂ ਸੀਮਾ ਤੋਂ ਪਾਰ ਜਾਂਦੇ ਹਾਂ, ਫਿਰ ਸਾਨੂੰ ਰੋਕਿਆ ਜਾਂਦਾ ਹੈ। ਜਿੱਦਾਂ ਧਰਨੇ ਪ੍ਰਦਰਸ਼ਨ ਲਾਉਣੇ ਤੁਹਾਡਾ ਹੱਕ ਹੈ, ਜਦੋਂ ਤੁਸੀਂ ਉਲਟ ਜਾਓਗੇ ਤੇ ਤੁਹਾਨੂੰ ਰੋਕਣਾ ਪੁਲਿਸ ਨੇ। ਇਹ ਇੱਕ ਸਿਸਟਮ ਬਣਿਆ, ਇੱਕ ਕਾਨੂੰਨ ਹੈ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਸਾਰੇ ਕੰਮ ਹੁੰਦੇ ਨੇ, ਪਰ ਉਸ ਟਾਈਮ ਤੇ ਤੁਹਾਨੂੰ ਪੁਲਿਸ ਮਾੜੀ ਲੱਗਦੀ ਹੈ। ਅਸੀਂ ਵੀ ਤੁਹਾਡੇ ਹੀ ਭਰਾ ਵਾਂ, ਅਸੀਂ ਵੀ ਮਜ਼ਦੂਰਾਂ ਦੇ ਲੜਕੇ ਆ, ਕਿਸਾਨਾਂ ਦੇ ਲੜਕੇ ਆ, ਸਾਰੇ ਤੁਹਾਡੇ ਭੈਣ ਭਾਈ ਨੇ, ਉਹ ਵੀ ਤੁਹਾਡੀ ਧੀ ਹੈ। ਮੈਨੂੰ ਬਹੁਤ ਦੁੱਖ ਹੈ ਯਾਰ, ਬੇਹੱਦ ਸ਼ਰਮਨਾਕ ਗੱਲ ਹੈ ਇੱਕ ਧੀ ਦੀ ਇੱਜ਼ਤ ਨੂੰ ਹੱਥ ਪਾਉਣਾ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv ਜਲਾਲਾਬਾਦ। ਧੰਨਵਾਦ ਜੀ।